ਜਿਹੜੇ ਬੱਚੇ ਸਾਡੇ ਤੱਕ ਪਹੁੰਚ ਜਾਂਦੇ ਨੇ, ਉਹ ਤਾਂ ਤਰੱਕੀ ਕਰ ਲੈਂਦੇ ਨੇ, ਬਟ ਪੰਜਾਬ ਦੇ ਬਹੁਤ ਸਾਰੇ ਬੱਚੇ ਹੈ ਕਿ ਸਾਡੀ ਯੂਨੀਵਰਸਿਟੀ ਤੱਕ ਨਹੀਂ ਆ ਪਾਉਂਦੇ ਆਪਣੀ ਡਿਗਰੀ ਇੰਜੀਨੀਅਰਿੰਗ ਕਰਨ ਵਾਸਤੇ, ਬਟ ਉਹਨਾਂ ਕੋਲ ਸਕਿੱਲਸ ਨਾ ਹੋਣ ਕਰਕੇ ਸ਼ਾਇਦ ਉਹ ਇੰਪਲਾਇਬਲ ਨਹੀਂ ਹੋ ਪਾਉਂਦੇ। ਅਸੀਂ ਟੋਟਲ ਪੂਰੇ ਇੰਡੀਆ 'ਚ 15 ਯੂਨੀਵਰਸਿਟੀਜ਼ ਦਾ ਚੁਣਾਵ ਕਰਨਾ ਹੈ ਔਰ ਉਹਨਾਂ ਨੇ ਦੇਖਿਆ ਕਿ ਨਾਰਥ ਦੇ ਵਿੱਚ Chandigarh University ਹੀ ਇੱਕ ਐਸੀ ਯੂਨੀਵਰਸਿਟੀ ਹੈ ਜਿਹੜੀ ਕਿ ਇਸ ਨੂੰ ਅੱਛੀ ਤਰੀਕੇ ਨਾਲ ਨਿਭਾ ਸਕਦੀ ਹੈ। ਸਾਡੀ ਇਨਫਰਾਸਟ੍ਰਕਚਰ ਲੈ ਲਓ, ਸਾਡੀ ਆਊਟਰੀਚ ਲੈ ਲਓ, ਸਾਡੇ ਕੋਲ ਬੱਚਿਆਂ ਦੀ ਜਿਹੜੀ ਫੀਡਬੈਕ ਹੈ ਉਹ ਲੈ ਲਓ। ਉਹਨਾਂ ਨੇ ਸਾਨੂੰ ਸਿਲੈਕਟ ਕੀਤਾ ਨਾਰਥ ਦੇ ਵਿੱਚ ਕਿ ਅਸੀਂ ਪਹਿਲਾ ਸੈਂਟਰ ਜਿਹੜਾ ਨਾਰਥ ਦਾ ਇੱਥੇ ਖੋਲਾਂਗੇ। ਜਿਹੜੇ ਬੱਚੇ ਇਸ ਵਿੱਚ ਦਾਖਲਾ ਲੈਣਗੇ, ਕਿਉਂਕਿ ਇਹ ਸਾਰਾ ਜਿਹੜਾ ਪ੍ਰੋਜੈਕਟ ਹੈਗਾ CSR project ਹੈਗਾ, ਉਹਨਾਂ ਦੀ ਪੂਰੀ ਦੇਖ ਰੇਖ, ਉਹਨਾਂ ਦਾ ਰਹਿਣ ਦਾ ਪੂਰਾ ਜਿਹੜਾ ਪ੍ਰਬੰਧ ਹੈ ਉਹ Chandigarh University ਨੇ ਦੇਣਾ ਹੈ।
ਕੋਈ ਫੀਸ ਦਾ ਵੀ ਕੋਈ ਰੱਖਿਆ ਗਿਆ ਹੋਣਾ ਤੇ ਜਿਹੜਾ ਉਹਨਾਂ ਨੂੰ ਉਹ ਕਿੰਨੇ ਟਾਈਮ ਬਾਅਦ ਫਿਰ ਜਿਹੜਾ ਕੋਈ ਦਊਂਗੇ, ਜਿਹੜਾ ਉਹ ਕੋਈ ਸਰਟੀਫਿਕੇਟ ਵਗੈਰਾ ਮਿਲੂਗਾ, ਉਹ ਵਰਲਡ ਵਾਈਡ ਕਿੰਨਾ ਕੁ ਰੈਕੋਗਨਾਈਜ਼ ਹੋ ਸਕਦਾ ਹੈ?
ਇਹਦੇ ਵਿੱਚ ਸਰਟੀਫਿਕੇਟ, ਡਿਪਲੋਮਾ ਜਾਂ ਫੀਸ ਵਾਲੀ ਕੋਈ ਗੱਲ ਨਹੀਂ ਹੈ। ਇਹਦੇ ਵਿੱਚ ਐਕਚੁਅਲ ਚ ਸਕਿੱਲਸ ਹੈ। ਬਜਾਜ ਨਾਲ ਜੁੜੀਆਂ ਹੋਈਆਂ 100 ਇੰਡਸਟਰੀਜ਼, ਜੋ ਉਹਨਾਂ ਦੀਆਂ ਜੌਬ ਡਿਸਕ੍ਰਿਪਸ਼ਨਸ ਹੈ, ਜੋ ਉਹ ਚਾਹੁੰਦੇ ਕਿ ਅੱਜ ਬੱਚਾ ਇਕਵਿਪਮੈਂਟ ਤੇ ਕਿਵੇਂ ਕੰਮ ਕਰੇਗਾ, ਜਿਹੜੀ ਨਵੀਂ ਇਕਵਿਪਮੈਂਟ ਆ ਰਹੀ ਹੈ ਉਸ ਤੇ ਕਿਵੇਂ ਕੰਮ ਕਰੇਗਾ, ਇਹ ਉਸ ਦੀ ਟ੍ਰੇਨਿੰਗ ਹੈ।
babushahi ਦੇਖ ਰਹੇ ਹੋ ਤੁਸੀਂ। Chandigarh University ਘੜੂਆਂ ਦੀ ਆਪਾਂ ਗੱਲ ਕਰਾਂਗੇ। ਇੱਕ ਹੋਰ ਨਵੀਂ ਅਚੀਵਮੈਂਟ ਹੈ ਇਸ ਯੂਨੀਵਰਸਿਟੀ ਦੀ। Bajaj Auto ਦੇ ਨਾਲ ਮਿਲ ਕੇ ਇੱਕ MoU sign ਹੋਇਆ ਅੱਜ, ਤੇ ਇਸ MoU ਦੇ ਤਹਿਤ ਕੀ ਕੀ ਕਰਨ ਦਾ ਜਿਹੜਾ ਟਾਰਗੇਟ ਬਣਾਇਆ CU ਨੇ, ਤੇ ਨਾਲ ਹੀ ਇਹਦੇ ਤਹਿਤ ਹੀ ਜਿਹੜਾ ਇੱਕ ਸਕਿੱਲ ਟ੍ਰੇਨਿੰਗ ਸੈਂਟਰ ਖੋਲ੍ਹਿਆ ਜਾ ਰਿਹਾ Chandigarh University ਵੱਲੋਂ ਬਜਾਜ ਦੇ ਨਾਲ ਮਿਲ ਕੇ, ਉਹਦੇ ਬਾਰੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਪ੍ਰੋਫੈਸਰ ਮਨਪ੍ਰੀਤ ਸਿੰਘ ਮੰਦਾ ਨੇ, ਜਿਹੜੇ ਵਾਈਸ ਚਾਂਸਲਰ ਨੇ Chandigarh University ਦੇ। ਪ੍ਰੋਫੈਸਰ ਸਾਹਿਬ, ਕਿਵੇਂ ਦੇਖਦੇ ਹੋ ਜਿਹੜਾ ਇਹ ਸਬੱਬ ਕਿਵੇਂ ਬਣਿਆ ਬਜਾਜ ਦੇ ਨਾਲ ਜਿਹੜਾ ਤੁਸੀਂ MoU sign ਕੀਤਾ ਹੈ?
ਇਸ ਤਰ੍ਹਾਂ ਹੈ ਕਿ ਬੜੀ ਦੇਰ ਤੋਂ ਸਾਡੇ ਜਿਹੜੇ ਆਨਰੇਬਲ ਚਾਂਸਲਰ ਸਰਦਾਰ ਸਤਨਾਮ ਸਿੰਘ ਸੰਧੂ ਜੀ ਹੈ, ਜਿਨ੍ਹਾਂ ਨੂੰ ਹੁਣ ਦੇਸ਼ ਦਾ ਵੀ ਇੰਨਾ ਵੱਡਾ ਭਾਰ ਮਿਲਿਆ ਹੈਗਾ, ਮੈਂਬਰ ਪਾਰਲੀਮੈਂਟ ਰਾਜ ਸਭਾ ਬਣ ਕੇ ਐਜੂਕੇਸ਼ਨ ਦੇ ਵਿੱਚ ਪਿਛਲੇ 20 ਸਾਲ ਤੋਂ ਬਹੁਤ ਕੰਮ ਕਰ ਰਹੇ ਨੇ ਔਰ ਆਪ ਜੀ ਜਾਣਦੇ ਹੋ ਕਿ ਇੱਕ ਵੱਡਾ ਗਰੁੱਪ ਚਲਾ ਰਹੇ ਨੇ। ਉਹਨਾਂ ਦੀ ਸੋਚ ਇਹ ਸੀ, ਜਿਹੜੇ ਬੱਚੇ ਸਾਡੇ ਤੱਕ ਪਹੁੰਚ ਜਾਂਦੇ ਨੇ ਉਹ ਤਾਂ ਤਰੱਕੀ ਕਰ ਲੈਂਦੇ ਨੇ, ਬਟ ਪੰਜਾਬ ਦੇ ਬਹੁਤ ਸਾਰੇ ਬੱਚੇ ਹੈ ਕਿ ਸਾਡੀ ਯੂਨੀਵਰਸਿਟੀ ਤੱਕ ਨਹੀਂ ਆ ਪਾਉਂਦੇ ਆਪਣੀ ਡਿਗਰੀ ਇੰਜੀਨੀਅਰਿੰਗ ਕਰਨ ਵਾਸਤੇ, ਬਟ ਉਹਨਾਂ ਕੋਲ ਸਕਿੱਲਸ ਨਾ ਹੋਣ ਕਰਕੇ ਸ਼ਾਇਦ ਉਹ ਇੰਪਲਾਇਬਲ ਨਹੀਂ ਹੋ ਪਾਉਂਦੇ। ਇਹ ਸਾਡੀ ਸੋਚ ਨੂੰ ਲੈ ਕੇ ਜਦੋਂ ਅਸੀਂ ਬੈਠੇ ਸੀ ਕਿ ਸਾਨੂੰ ਪਤਾ ਚੱਲਿਆ ਕਿ Bajaj Auto ਨੇ ਆਪਣੇ CSR ਰਾਹੀਂ ਇਸ ਤਰ੍ਹਾਂ ਦਾ ਪ੍ਰੋਜੈਕਟ ਸ਼ੁਰੂ ਕੀਤਾ ਹੈ, ਤੇ ਅਸੀਂ ਉਹਨਾਂ ਨੂੰ ਜਦੋਂ ਅਪਰੋਚ ਕੀਤਾ, ਉਹਨਾਂ ਨੇ ਕਿਹਾ ਕਿ ਅਸੀਂ ਟੋਟਲ ਪੂਰੇ ਇੰਡੀਆ 'ਚ 15 ਯੂਨੀਵਰਸਿਟੀਜ਼ ਦਾ ਚੁਣਾਵ ਕਰਨਾ ਹੈ ਔਰ ਉਹਨਾਂ ਨੇ ਦੇਖਿਆ ਕਿ ਨਾਰਥ ਦੇ ਵਿੱਚ Chandigarh University ਹੀ ਇੱਕ ਐਸੀ ਯੂਨੀਵਰਸਿਟੀ ਹੈ ਜਿਹੜੀ ਕਿ ਇਸ ਨੂੰ ਅੱਛੀ ਤਰੀਕੇ ਨਾਲ ਨਿਭਾ ਸਕਦੀ ਹੈ। ਸਾਡੀ ਇਨਫਰਾਸਟ੍ਰਕਚਰ ਲੈ ਲਓ, ਸਾਡੀ ਆਊਟਰੀਚ ਲੈ ਲਓ, ਸਾਡੇ ਕੋਲ ਬੱਚਿਆਂ ਦੀ ਜਿਹੜੀ ਫੀਡਬੈਕ ਹੈ ਉਹ ਲੈ ਲਓ। ਉਹਨਾਂ ਨੇ ਸਾਨੂੰ ਸਿਲੈਕਟ ਕੀਤਾ ਨਾਰਥ ਦੇ ਵਿੱਚ ਕਿ ਅਸੀਂ ਪਹਿਲਾ ਸੈਂਟਰ ਜਿਹੜਾ ਨਾਰਥ ਦਾ ਇੱਥੇ ਖੋਲਾਂਗੇ। ਇਸ ਸੈਂਟਰ ਦੇ ਰਾਹੀਂ ਉਹਨਾਂ ਨੇ ਸਾਨੂੰ ਕੰਪਲੀਟ ਇਕਵਿਪਮੈਂਟ ਦੇਣੇ ਹੈ, ਟ੍ਰੇਨਰਸ ਦੇਣੇ ਹੈ ਤੇ ਕਰਿਕੂਲਮ ਦੇਣਾ ਹੈ, ਕਿਉਂਕਿ ਜਿਹੜੀ ਟ੍ਰੇਨਿੰਗ ਹੈਗੀ ਹੈ, ਉਹ ਇੰਡਸਟਰੀ ਨੇ ਖੁਦ ਦੇਣੀ ਹੈ। ਸਾਡੇ ਟੀਚਰ ਹੋ ਸਕਦਾ ਕਿ ਉਹ ਟ੍ਰੇਨਿੰਗ ਉਸ ਲੈਵਲ ਦੀ ਨਾ ਦੇ ਸਕਣ ਜਿਹੜੀ ਕਿ ਟ੍ਰੇਨਿੰਗ ਇੱਕ ਇੰਡਸਟਰੀ ਐਕਸਪੈਕਟ ਕਰਦੀ ਹੈ। ਅਸੀਂ ਉਹਨਾਂ ਨੂੰ ਕੰਪਲੀਟ ਇਨਫਰਾਸਟ੍ਰਕਚਰ ਦੇ ਰਹੇ ਹਾਂ। ਜਿਹੜੇ ਬੱਚੇ ਇਸ ਵਿੱਚ ਹਿੱਸਾ ਬਣਨਗੇ, ਜਿਹੜੇ ਬੱਚੇ ਇਸ ਵਿੱਚ ਦਾਖਲਾ ਲੈਣਗੇ, ਕਿਉਂਕਿ ਇਹ ਸਾਰਾ ਜਿਹੜਾ ਪ੍ਰੋਜੈਕਟ ਹੈਗਾ CSR project ਹੈਗਾ, ਉਹਨਾਂ ਦੀ ਪੂਰੀ ਦੇਖ ਰੇਖ, ਉਹਨਾਂ ਦਾ ਰਹਿਣ ਦਾ ਪੂਰਾ ਜਿਹੜਾ ਪ੍ਰਬੰਧ ਹੈ, ਉਹ Chandigarh University ਨੇ ਦੇਣਾ ਹੈ। ਔਰ ਅਸੀਂ ਇੱਥੇ ਐਕਸਕਲੂਸਿਵ ਉਹਨਾਂ ਨੂੰ ਵਰਲਡ ਕਲਾਸ ਇੱਕ ਸੈਂਟਰ ਖੋਲ੍ਹ ਕੇ ਦੇ ਰਹੇ ਹਾਂ, ਜਿਹੜਾ ਕਿ ਅਗਲੇ 3 ਮਹੀਨੇ, 6 ਮਹੀਨੇ 'ਚ ਪੂਰਾ ਬਣ ਕੇ ਤਿਆਰ ਹੋ ਜਾਏਗਾ, ਜਿਹਦੇ ਵਿੱਚ ਬਜਾਜ ਆ ਕੇ ਫਿਰ ਫਾਈਨਲ ਆਪਣੀ ਇਵੈਲੂਏਸ਼ਨ ਕਰਕੇ ਆਪਣੇ ਟ੍ਰੇਨਰ, ਮਾਸਟਰ ਟ੍ਰੇਨਰ ਭੇਜੇਗੀ। ਸਾਡੀ ਕੁਝ ਫੈਕਲਟੀ ਨੂੰ ਸਿਲੈਕਟ ਕਰਕੇ ਉਹ ਟ੍ਰੇਨਰਸ ਵੀ ਬਣਾਉਣਗੇ, ਕਿਉਂਕਿ ਬੱਚਿਆਂ ਦਾ ਪਹਿਲਾ ਬੈਚ 120 ਦਾ ਹੋਏਗਾ, ਫਿਰ ਹੌਲੀ ਹੌਲੀ 240 ਦਾ ਬੈਚ ਹੋਏਗਾ। ਸੋ ਜਿਵੇਂ ਬੱਚੇ ਆਈ ਜਾਣਗੇ, ਅਸੀਂ ਉਹਨਾਂ ਦੀ ਐਡਮਿਸ਼ਨ ਕਰਾਂਗੇ। ਉਸ 'ਚ ਅਸੀਂ ਸਿਰਫ ਇੰਨਾ ਧਿਆਨ ਰੱਖਾਂਗੇ, ਬੱਚੇ ਕੋਲ ਡਿਪਲੋਮਾ ਜਾਂ ਡਿਪਲੋਮੇ ਦਾ ਫਾਈਨਲ ਈਅਰ ਦੀ ਉਹਦੀ ਐਂਟਰੀ ਹੋਵੇ ਤੇ ਨਾਲ ਹੀ ਉਹਦੇ ਅੰਦਰ ਇੱਕ ਸਿੱਖਣ ਦੀ ਚਾਹ, ਇੱਕ ਐਪਟੀਟਿਊਡ ਹੋਣਾ ਚਾਹੀਦਾ ਕਿ ਮੈਂ ਇੰਜੀਨੀਅਰਿੰਗ ਦਾ ਹੀ ਕੰਮ ਕਰਨਾ ਅੱਗੇ ਜ਼ਿੰਦਗੀ ਚੱਲ ਕੇ। ਉਹਨੂੰ ਅਸੀਂ ਇਹ ਟ੍ਰੇਨਿੰਗ ਦੇ ਕੇ ਤੇ ਸਿੱਧਾ ਹੀ ਇੰਡਸਟਰੀ ਰੈਡੀ ਕਰਨਾ ਚਾਹਾਂਗੇ। ਇਹ ਚਾਰ ਡਿਫਰੈਂਟ ਡਿਵੀਜ਼ਨਸ ਹੈ, ਮਾਈਕਰੋਟ੍ਰੋਨਿਕਸ ਹੋ ਗਿਆ, ਰੋਬੋਟਿਕਸ ਹੋ ਗਿਆ, ਮੈਨੂਫੈਕਚਰਿੰਗ ਹੋ ਗਿਆ, ਕਿਉਂਕਿ ਬਜਾਜ ਆਟੋਮੋਬਾਈਲ ਨੇ ਮੈਨੂਫੈਕਚਰਿੰਗ ਇੰਡੀਆ ਦੇ ਕਨਸੈਪਟ ਨੂੰ ਲੈ ਕੇ ਅੱਗੇ ਚੱਲਣਾ ਕਿ ਇੰਡੀਆ ਵਿੱਚ ਮੈਨੂਫੈਕਚਰਿੰਗ ਕਿਉਂ ਨਹੀਂ ਵਧ ਰਹੀ, ਸਾਡੀ ਇੰਡਸਟਰੀ ਮੈਨੂਫੈਕਚਰਿੰਗ ਵੱਲ ਧਿਆਨ ਕਿਉਂ ਨਹੀਂ ਦੇ ਰਹੀ। IT 'ਚ ਅਸੀਂ ਆਲਰੇਡੀ ਬਹੁਤ ਮੱਲਾਂ ਮਾਰ ਲਈਆਂ, ਅੱਜ ਦੀ ਡੇਟ ਸਾਡਾ IT ਬਹੁਤ ਅੱਛਾ ਚੱਲ ਰਿਹਾ ਹੈਗਾ, ਬਟ ਮੈਨੂਫੈਕਚਰਿੰਗ ਸ਼ਾਇਦ ਅਸੀਂ ਉਨਾ ਅੱਛਾ ਨਹੀਂ ਕਰ ਪਾ ਰਹੇ। ਇਸੀ ਨੂੰ ਅੱਗੇ ਲੈ ਕੇ Chandigarh University ਨੇ ਹੁਣ ਬਜਾਜ ਨਾਲ ਹੱਥ ਮਿਲਾਇਆ ਹੈ।
ਅੱਛਾ, ਇਸ ਤੋਂ ਪਹਿਲਾਂ ਹੋਰ ਵੀ MoU sign ਹੋਏ ਹੋਣੇ ਆ, ਪਾਸਟ 'ਚ ਆਪਾਂ ਗੱਲ ਕਰੀਏ, ਉਹਨਾਂ ਦਾ ਆਊਟਪੁੱਟ ਕਿਵੇਂ ਦੇਖਦੇ ਹੋ?
ਹਾਂਜੀ, ਤੁਸੀਂ ਨਾਰਥ 'ਚ ਦੇਖੋਗੇ ਕਿ ਇੱਕੋ ਹੀ ਸੈਂਟਰ ਇਸਰੋ ਨੇ ਸਾਨੂੰ ਓਪਨ ਕਰਨ ਲਈ ਦਿੱਤਾ ਸੀ ਅੱਜ ਤੋਂ 4 ਸਾਲ, 5 ਸਾਲ ਪਹਿਲੋਂ, ਕਲਪਨਾ ਚਾਵਲਾ ਸਪੇਸ ਸੈਂਟਰ। ਅੱਜ ਉਸ ਸਪੇਸ ਸੈਂਟਰ ਰਾਹੀਂ ਸਾਡੇ 70 ਬੱਚੇ ਜਿਹੜੇ ਹੈਗੇ ਨੇ, ਕੰਪਲੀਟ ਕਰਕੇ ਮੁਕੰਮਲ, ਕੋਈ PhD ISRO 'ਚ ਕਰ ਰਹੇ ਨੇ, ਕੋਈ ਬਾਹਰ ਜਾ ਕੇ ਸਪੇਸ ਸੈਂਟਰ ਵਿੱਚ ਨੇ, ਕੁਝ ਬੱਚਿਆਂ ਨੇ ਇੱਥੇ ਫੈਕਲਟੀ ਨੂੰ ਐਜ਼ ਅ ਫੈਕਲਟੀ ਵੀ ਜੁਆਇਨ ਕੀਤਾ ਹੈ। ਇਹ ਸਾਡਾ ਇੱਕ ਸੈਂਟਰ ਹੀ ਇੱਕ ਨਵੀਂ, ਔਰ ਉਹਦੇ ਕਰਕੇ ਹੀ ਸ਼ਾਇਦ ਮੈਨੂੰ ਇਹ ਮਾਣ ਹੁੰਦਾ ਦੱਸਦੇ ਹੋਏ ਕਿ ਸਾਡੇ ਜਿਹੜੇ ਸੈਂਟਰ ਆਫ ਐਕਸਲੈਂਸ ਖੁੱਲ੍ਹੇ ਹੋਏ ਨੇ ਡਿਫਰੈਂਟ ਡਿਫਰੈਂਟ ਇੰਡਸਟਰੀ ਤੋਂ, ਗਵਰਨਮੈਂਟ ਆਫ ਇੰਡੀਆ the grant ਨਾਲ ਸਾਡੇ ਕੋਲ ਇੱਕ TBI ਪੂਰਾ ਖੁੱਲ੍ਹਿਆ ਹੈ। ਸਾਡੇ ਬੱਚਿਆਂ ਦੇ ਪੇਟੈਂਟਸ ਜਿਹੜੇ ਸੀਗੇ, ਲਾਸਟ ਈਅਰ ਹਾਈਐਸਟ ਪੇਟੈਂਟਸ ਹੋਏ ਇੰਡੀਆ 'ਚ, 1000 ਪੇਟੈਂਟਸ ਅਸੀਂ ਇੱਥੇ ਫਾਈਲ ਕਰ ਸਕੇ, ਕਿਉਂਕਿ ਉਹਨਾਂ ਬੱਚਿਆਂ ਨੇ ਆਪਣੇ ਡਿਜ਼ਾਈਨ ਤਿਆਰ ਕੀਤੇ, ਆਪਣੇ ਆਈਡੀਆ ਤਿਆਰ ਕੀਤੇ ਔਰ ਲਗਭਗ 150 ਸਟਾਰਟਅਪਸ ਕ੍ਰੀਏਟ ਹੋ ਗਏ ਨੇ। ਕਿਉਂਕਿ ਸਟਾਰਟਅਪ ਕਦੀ ਕਲਾਸ 'ਚੋਂ ਤਿਆਰ ਨਹੀਂ ਹੁੰਦਾ ਹੁੰਦਾ, ਕਲਾਸ 'ਚੋਂ ਇੰਜੀਨੀਅਰ ਤਿਆਰ ਹੁੰਦਾ ਹੈ। ਸਟਾਰਟਅਪ ਤਿਆਰ ਹੁੰਦਾ ਜਦੋਂ ਇਨਕੂਬੇਸ਼ਨ ਸੈਂਟਰ ਹੋਵੇ ਜਾਂ ਸੈਂਟਰ ਆਫ ਐਕਸਲੈਂਸ ਹੋਵੇ, ਜਿਵੇਂ ਕਿ ਬਜਾਜ ਦਾ ਹੈ। ਉੱਥੇ ਜਾ ਕੇ ਬੱਚਾ ਇਨਕੂਬੇਸ਼ਨ ਕਰਦਾ ਹੈ, ਉੱਥੇ ਜਾ ਕੇ ਬੱਚਾ ਇੱਕ ਇੰਡਸਟਰੀ ਨਾਲ ਗੱਲ ਕਰਦਾ ਹੈ। ਅੱਜ ਦੀ ਡੇਟ 'ਚ ਸਾਡੇ ਕੋਲ 125 ਇੰਡਸਟਰੀ ਦੇ ਵੱਡੇ ਵੱਡੇ CEOs ਸਾਡੀ ਕਾਰਪੋਰੇਟ ਐਡਵਾਈਜ਼ਰੀ ਬੋਰਡ ਦਾ ਹਿੱਸਾ ਨੇ। ਹਰ ਸਾਲ 2 ਦਿਨ ਸਾਡੇ ਕੋਲ ਆ ਕੇ ਬਤੀਤ ਕਰਦੇ ਆ, ਸਾਡੇ ਬੱਚਿਆਂ ਨਾਲ ਗੱਲਬਾਤ ਕਰਦੇ ਆ, ਸਾਡੀ ਫੈਕਲਟੀ ਨਾਲ ਗੱਲਬਾਤ ਕਰਦੇ ਆ। ਇਸ ਕਰਕੇ ਬਜਾਜ ਨੇ ਵੀ ਦੇਖਿਆ ਕਿ Chandigarh University ਕੋਲ ਇਕੋਸਿਸਟਮ ਹੈਗਾ, ਇਹ ਸੈਂਟਰ ਨੂੰ ਅੱਛੀ ਤਰ੍ਹਾਂ ਸੰਭਾਲ ਸਕਦੇ ਆ। ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ ਹੈ।
ਅੱਛਾ, ਇਹ ਵੀ ਦੱਸੋ, ਜਿਹੜੇ ਤੁਸੀਂ ਦੱਸ ਰਹੇ ਹੋ ਵੀ ਜਿਹੜਾ ਬੈਚ ਹੋਊਗਾ, ਜਿਹੜੇ ਵੀ ਸਟੂਡੈਂਟਸ ਆਉਣਗੇ, ਉਹ ਜਿਹੜਾ ਕੋਈ ਫੀਸ ਦਾ ਵੀ ਕੋਈ ਰੱਖਿਆ ਗਿਆ ਹੋਣਾ ਤੇ ਜਿਹੜਾ ਉਹਨਾਂ ਨੂੰ ਉਹ ਕਿੰਨੇ ਟਾਈਮ ਬਾਅਦ ਫਿਰ ਜਿਹੜਾ ਕੋਈ ਦਵੋਗੇ, ਜਿਹੜਾ ਉਹ ਕੋਈ ਸਰਟੀਫਿਕੇਟ ਵਗੈਰਾ ਮਿਲੂਗਾ, ਉਹ ਵਰਲਡ ਵਾਈਡ ਕਿੰਨਾ ਕੁ ਰੈਕੋਗਨਾਈਜ਼ ਹੋ ਸਕਦਾ ਹੈ?
ਜਿਹੜੀ ਵੀ ਤੁਸੀਂ ਐਜੂਕੇਸ਼ਨ ਸਿਸਟਮ ਨੂੰ ਦੇਖੋਗੇ, ਜਿਹੜੀ ਕਿ ਇੱਕ ਫਾਰਮਲ ਐਜੂਕੇਸ਼ਨ ਹੈਗੀ ਹੈ, ਜਿਵੇਂ ਕਿ ਡਿਗਰੀ, ਡਿਪਲੋਮਾ, 101% ਉਸ 'ਚ ਇੱਕ ਫੀਸ ਹੁੰਦੀ ਹੈ ਤੇ ਉਸ ਤੋਂ ਬਾਅਦ ਇੱਕ ਉਹਨੂੰ ਕਨਵੋਕੇਸ਼ਨ ਤੇ ਡਿਗਰੀ ਦਿੱਤੀ ਜਾਂਦੀ ਹੈ। ਬਟ ਇਹ ਜਿਹੜਾ ਪ੍ਰੋਗਰਾਮ ਹੈ, ਇਹ ਇੱਕ ਮਿਸ਼ਨ ਹੈ। ਇਹਦੇ ਵਿੱਚ ਸਰਟੀਫਿਕੇਟ, ਡਿਪਲੋਮਾ ਜਾਂ ਫੀਸ ਵਾਲੀ ਕੋਈ ਗੱਲ ਨਹੀਂ ਹੈ। ਇਹਦੇ ਵਿੱਚ ਐਕਚੁਅਲ ਚ ਸਕਿੱਲਸ ਹੈ, ਹੈਂਡ ਹੋਲਡਿੰਗ ਹੈ, ਯਾਨੀ ਕਿ ਇੰਡਸਟਰੀ ਦੇ ਮਾਪਦੰਡ ਦੇ ਮੁਤਾਬਿਕ, ਯਾਨੀ ਕਿ ਬਜਾਜ ਤੇ ਬਜਾਜ ਨਾਲ ਜੁੜੀਆਂ ਹੋਈਆਂ 100 ਇੰਡਸਟਰੀਜ਼, ਜੋ ਉਹਨਾਂ ਦੀਆਂ ਜੌਬ ਡਿਸਕ੍ਰਿਪਸ਼ਨਸ ਹੈ, ਜੋ ਉਹ ਚਾਹੁੰਦੇ ਕਿ ਅੱਜ ਬੱਚਾ ਇਕਵਿਪਮੈਂਟ ਤੇ ਕਿਵੇਂ ਕੰਮ ਕਰੇਗਾ, ਜਿਹੜੀ ਨਵੀਂ ਇਕਵਿਪਮੈਂਟ ਆ ਰਹੀ ਹੈ ਉਸ ਤੇ ਕਿਵੇਂ ਕੰਮ ਕਰੇਗਾ, ਇਹ ਉਸ ਦੀ ਟ੍ਰੇਨਿੰਗ ਹੈ। 101% ਉਸ ਨੂੰ ਸਰਟੀਫਿਕੇਟ ਵੀ ਮਿਲੇਗਾ Chandigarh University ਵੱਲੋਂ ਵੀ ਔਰ ਬਜਾਜ ਵੱਲੋਂ ਵੀ ਕਿ ਸਾਡਾ ਇਹ ਸਰਟੀਫਿਕੇਟ ਬੱਚਾ ਹੈ, ਇਸ ਕੋਲ ਸਕਿੱਲਸ ਹੈ। ਸ਼ਾਇਦ ਉਹ ਸਰਟੀਫਿਕੇਟ ਦੀ ਜਿਹੜੀ ਹੈਗੀ ਹੈ ਵੈਲਿਊ, ਮੇਰੇ ਖਿਆਲ ਉਹਦੀ ਡਿਗਰੀ ਤੋਂ ਵੀ ਜ਼ਿਆਦਾ ਹੋਏਗੀ, ਕਿਉਂਕਿ ਡਿਗਰੀ ਵਿੱਚ ਉਹ ਇੰਨਾ ਤਾਂ ਕਹਿ ਸਕਦਾ ਕਿ ਮੈਂ 60 ਸਬਜੈਕਟ ਪੜ੍ਹ ਕੇ ਆਇਆ, ਬਟ ਇਹ ਨਹੀਂ ਕਹਿ ਸਕਦਾ ਕਿ ਮੈਂ ਕਿਹੜੀ ਇਕਵਿਪਮੈਂਟ ਤੇ ਕੰਮ ਕਰ ਸਕਦਾ। ਇਹ ਸਰਟੀਫਿਕੇਟ ਦੱਸੇਗਾ ਕਿ ਇਸਨੇ ਇਹ ਵਾਲੇ ਇਕਵਿਪਮੈਂਟ ਤੇ ਪੂਰੀ ਮਹਾਰਤ ਹਾਸਲ ਕਰ ਲਈ ਹੈ, ਇਹ ਕਦੀ ਵੀ ਜਾ ਕੇ ਇੰਡਸਟਰੀ ਤੇ ਇਸ ਪਾਰਟਿਕੂਲਰ ਜੌਬ ਤੇ ਇਹ ਕੰਮ ਕਰ ਸਕਦਾ ਹੈ। ਇਹਦੇ ਵਿੱਚ ਜਿਹੜੀ ਫੀਸ ਸਟਰਕਚਰ ਹੈ, ਕਿਉਂਕਿ ਇਹ CSR project ਹੈ, ਇਸ ਕਰਕੇ ਫੀਸ ਵਾਲੀ ਕੋਈ ਗੱਲ ਨਹੀਂ ਹੋਏਗੀ। ਇਹ ਕੰਪਲੀਟ ਜਿਹੜਾ ਹੈਗਾ, ਅਸੀਂ ਉਹਨਾਂ ਨੂੰ ਟ੍ਰੇਨਿੰਗ ਡਿਲੀਵਰ ਕਰਨੀ ਹੈ, ਫ੍ਰੀ ਆਫ ਕਾਸਟ ਕਰਨੀ ਹੈ। ਨੋ ਡਾਊਟ ਜਿਹੜੀ ਰੈਜ਼ੀਡੈਂਸੀ ਹੈਗੀ ਹੈ, ਉਹਦੇ ਵਾਸਤੇ ਹੋ ਸਕਦਾ ਕਿ ਸਾਨੂੰ ਥੋੜ੍ਹੀ ਜਿਹੀ ਹੋਸਟਲ ਦੀ ਕੋਈ ਫੀਸ ਜਾਂ ਉਹਨਾਂ ਦੇ ਖਾਣ ਪੀਣ ਦੀ ਕੋਈ ਫੀਸ ਰੱਖਣੀ ਪਏਗੀ। ਉਹ ਵੀ ਅਸੀਂ ਡਿਸਾਈਡ ਕਰਾਂਗੇ, ਵੈਰੀ ਸਬਸਿਡਾਈਜ਼, ਤਾਂ ਜੋ ਕਿਸੇ ਵੀ ਬੱਚੇ ਨੂੰ ਕੋਈ ਇਸ ਤਰ੍ਹਾਂ ਦਾ ਜ਼ੋਰ ਨਾ ਪਵੇ ਵੀ ਮੈਨੂੰ ਡਿਪਲੋਮੇ ਤੋਂ ਬਾਅਦ ਐਕਸਟਰਾ ਕੁਝ ਹੋਰ ਪੈਸੇ ਦੇਣੇ ਪੈ ਰਹੇ ਹੈ ਕੁਝ ਸਿੱਖਣ ਵਾਸਤੇ।
ਅੱਛਾ, ਜਦੋਂ ਇਹ ਆਈਡੀਆ ਆਇਆ ਹੋਣਾ ਵੀ ਇਸ ਤਰ੍ਹਾਂ ਆਪਾਂ ਕਰੀਏ, ਕੋਈ Skill Centre ਖੋਲੀਏ, ਇਹਨੂੰ ਪੂਰਾ ਹੁਣ ਇੰਪਲੀਮੈਂਟ ਕਰਦੇ ਕਰਦੇ ਕਿੰਨਾ ਸਮਾਂ ਲੱਗ ਗਿਆ ਤੇ ਕਿੰਨੇ ਚੈਲੰਜਸ ਕੀ ਕੀ ਆਏ?
ਇਸ ਦੀ ਜਦੋਂ ਸ਼ੁਰੂਆਤ ਅਸੀਂ ਕੀਤੀ ਸੀ, ਕਿਉਂਕਿ ਕਈ ਮੀਟਿੰਗਸ ਹੋਈਆਂ ਸਾਡੀ, ਦਿੱਲੀ ਵਿੱਚ ਹੋਈਆਂ, ਇੱਥੇ ਹੋਈਆਂ, ਬੰਬੇ ਵਿੱਚ ਹੋਈਆਂ ਬਜਾਜ ਦੇ ਨਾਲ। 6 ਮਹੀਨੇ ਤੋਂ ਅਸੀਂ ਇਹਦਾ ਪੂਰਾ ਰੋਡ ਮੈਪ ਡਿਜ਼ਾਈਨ ਕਰ ਰਹੇ ਸੀ, ਕਰਿਕੂਲਮ ਡਿਜ਼ਾਈਨ ਕਰ ਰਹੇ ਸੀ, ਕਿਹੜੇ ਕਿਹੜੇ ਉਹਨਾਂ ਦੇ ਸਕਿੱਲ ਡਿਵੈਲਪਮੈਂਟ ਲੈ ਕੇ ਆਣੇ ਆ, ਕਿਹੜੇ ਇਕਵਿਪਮੈਂਟ ਚਾਹੀਦੇ ਆ, ਸਾਡੇ ਪੰਜਾਬ ਦੇ ਬੱਚਿਆਂ ਨੂੰ ਮੁੱਖ ਰੱਖਦੇ ਹੋਏ ਕਿ ਜਿਹੜੀ ਇਹ ਸਕਿੱਲਸ ਦੇਣੀਆਂ ਬਹੁਤ ਜ਼ਰੂਰੀ ਹੈ ਇੱਥੇ ਇੰਡਸਟਰੀ ਨੂੰ ਦਿਮਾਗ 'ਚ ਰੱਖਦੇ ਹੋਏ। ਹੁਣ ਉਹ ਸਾਡਾ ਪੂਰਾ ਹੋ ਚੁੱਕਾ ਹੈ, ਇਸ ਕਰਕੇ ਹੁਣ MoU sign ਹੋ ਰਿਹਾ ਹੈ। ਉਸ MoU ਵਿੱਚ ਟਾਈਮ ਲਾਈਨ ਹੈ ਕਿ ਅਸੀਂ 3 ਮਹੀਨੇ ਤੋਂ 6 ਮਹੀਨੇ ਦੇ ਵਿੱਚ ਵਿੱਚ ਅਸੀਂ ਇਹਨਾਂ ਨੂੰ ਪੂਰੀ ਇਨਫਰਾ ਰੈਡੀ ਕਰਕੇ ਦੇਣੀ ਹੈ, ਤਾਂ ਜੋ ਜਿਹੜਾ ਪਹਿਲਾ ਬੈਚ ਹੈ, ਚੜ੍ਹਦੇ ਸਾਲ ਨੂੰ ਅਸੀਂ ਪਹਿਲੇ ਬੈਚ ਨੂੰ ਇੱਥੇ ਸ਼ੁਰੂਆਤ ਕਰ ਸਕੀਏ ਉਹਨਾਂ ਨੂੰ ਪ੍ਰੋਗਰਾਮ ਦੇਣ ਦੀ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਗੱਲਬਾਤ ਅਸੀਂ ਕੀਤੀ ਹੈ ਵਾਈਸ ਚਾਂਸਲਰ ਦੇ ਨਾਲ ਤੇ ਇਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਦੇ ਨਾਲ ਵੱਧ ਤੋਂ ਵੱਧ ਜਿਹੜੇ ਸਟੂਡੈਂਟਸ ਨੇ, ਜਿਹੜੇ ਇੱਛੁਕ ਨੇ ਕੁਛ ਨਾ ਕੁਛ ਸਿੱਖਣ ਦੇ, ਮਿਹਨਤੀ ਨੇ, ਉਹਨਾਂ ਵਾਸਤੇ ਇੱਕ ਬੂਮ ਇਹ ਕਹਿ ਸਕਦੇ ਹਾਂ ਜਿਹੜਾ Chandigarh University ਨੇ ਬਜਾਜ ਨਾਲ ਰਲ ਕੇ MoU sign ਕਰ ਲਿਆ ਤੇ ਹੁਣ ਇੱਕ ਛੇਤੀ ਇੱਕ ਹੀ ਥੋੜ੍ਹੇ ਸਮੇਂ ਤੱਕ ਹੀ, ਥੋੜ੍ਹੇ ਮਹੀਨਿਆਂ 'ਚ ਹੀ ਇੱਕ ਸਕਿੱਲ ਜਿਹੜਾ ਟ੍ਰੇਨਿੰਗ ਸੈਂਟਰ ਹੈ ਉਹ ਖੋਲ੍ਹਿਆ ਜਾ ਰਿਹਾ, ਜਿਹਦੇ ਰਾਹੀਂ ਉਮੀਦ ਇਹ ਕਰ ਰਹੇ ਨੇ ਕਿ ਵੱਡੀ ਗਿਣਤੀ ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਇਸ ਦਾ ਫਾਇਦਾ ਜ਼ਰੂਰ ਮਿਲੂਗਾ। ਮੋਹਾਲੀ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.